ਅੱਜ ਸ਼੍ਰੋਮਣੀ ਕਾਲੀ ਦਲ ਤੇ ਸਾਰੀ ਲੀਡਰਸ਼ਿਪ ਇੱਕ ਝੰਡੇ ਥੱਲੇ ਇਕੱਠੇ ਹੈ ਤੇ ਮੈਨੂੰ ਲੱਗਦਾ ਕੱਲੀ ਪਾਰਟੀ ਹੈ ਪੰਜਾਬ 'ਚ ਜਿਹੜੀ ਯੂनाइटेड ਹੈ ਤੇ ਇਕੱਠੇ ਹੋ ਕੇ ਐਜ਼ ਅ ਫੈਮਿਲੀ ਆ ਜਿਹੜੇ ਦੇਸ਼ ਦੇ ਦਿੱਲੀੋਂ ਆਈਆਂ ਪਾਰਟੀਆਂ ਦੇ ਖਿਲਾਫ ਅਸੀਂ ਲੜਾਈ ਲੜਨ ਵਾਸਤੇ ਪੂਰੇ ਖੋਨਪੂਰੀਂ ਅਸੀਂ ਸੰਗਤ ਹੋ ਗਿਆ ਜੋ ਹਾਲਾਤ ਤੁਸੀਂ ਦੇਖੇ ਐ ਅੱਜ ਪੰਜਾਬ ਦੇ ਅੱਜ ਐ ਨਹੀਂ ਲੱਗਦਾ ਕੋਈ ਸਰਕਾਰ ਹੈ ਆਪਾਂ ਨੂੰ ਐ ਜਾ ਨਲਾਇਕ ਮੁੱਖ ਮੰਤਰੀ ਮਿਲਿਆ ਤੇ ਮੈਂ ਕੱਲ ਸੁਣ ਰਿਹਾ ਸੀ ਬਿਆਨ ਕੇਜਰੀਵਾਲ ਦਾ ਦੇਖੋ ਕਿੰਨਾ ਹਿਯਾਰ ਕੇਜਰੀਵਾਲ ਹੈ ਪਹਿਲੇ ਇਲੈਕਸ਼ਨ ਵਿੱਚ ਜਦੋਂ ਨੇ ਦੇਖਿਆ ਮਾਹੌਲ ਆਮ ਆਦਮੀ ਪਾਰਟੀ ਦਾ ਹੈ ਉਹਨੇ ਕਹਿਤਾ ਇੱਕ ਮੌਕਾ ਦਿਓ ਕੇਜਰੀਵਾਲ ਨੂੰ ਉਹ ਕ੍ਰੈਡਿਟ ਆਪ ਲੈ ਗਿਆ ਹੁਣ ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਨਲਾਇਕ ਸਰਕਾਰ ਨੇ ਮੁੱਖ ਮੰਤਰੀ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਤੇ ਹੁਣ ਸਾਰਾ ਕਹਿਤਾ ਕਿ ਹੁਣ ਅਗਲੀ ਕੈਂਪੇਨ ਸਾਰੀ ਭਗਵੰਤ ਮਾਨ ਦੇ ਸਿਰ ਤੇ ਹੋਊਗੀ ਭਗਵੰਤ ਮਾਨ ਨੂੰ ਭੇਜੋ ਦੇਖੋ ਕਿੰਨਾ ਫਰਕ 아이쇼 ਕਰਦਾ ਕਿ ਉਹਨਾਂ ਨੇ ਆਪਣੀ ਆਪ ਹੀ ਅਸੈਸਮੈਂਟ ਲੈ ਲਈ ਕਿ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ ਤੇ ਤੁਸੀਂ ਦੇਖ ਲੋਗੇ ਚੌਥੇ ਨੰਬਰ ਤੇ ਇੱਕ ਆਮ ਆਦਮੀ ਪਾਰਟੀ ਆਊਗੀ ਜੈ ਜੀ ਹਾਲਾਤ ਬਣੀ ਆ ਪੰਜਾਬ 'ਚ ਆਮ ਆਦਮੀ ਪਾਰਟੀ ਨੇ ਅਜੇ ਹਰ ਇੰਟੀਗ੍ਰੇਟਾ ਦੇ ਨਾਮ ਬਣਾ ਲਏ ਗੱਲ ਕਰ ਲੈਂਦੇ ਪੰਜ ਕੈਬਨਟ ਮੰਤਰੀ ਵੀ ਨੇ ਕਿਉਂਕਿ ਉਹਨਾਂ ਕੋਲੇ ਆਮ ਆਦਮੀ ਤਾਂ ਕੋਈ ਰਿਹਾ ਹੀ ਨਹੀਂ ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ ਆਮ ਆਦਮੀ ਨੂੰ ਮੌਕਾ ਦੇਵਾਂਗੇ ਹੁਣ ਆਮ ਆਦਮੀ ਦੇ ਲੱਭੇ ਹੈ ਹੀ ਨਹੀਂ ਇਹਨਾਂ ਕੋਲੇ ਸਾਰੇ ਛੱਡ ਗਏ ਹੁਣ ਆਪਣੇ ਜਿਹੜੇ ਚਿਹਤੇ ਮੰਤਰੀ ਆ ਜਿਹੜੇ ਲੁੱਟੀ ਜਾਂਦੇ ਆ ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ ਹੁਣ ਇਲੈਕਸ਼ਨ ਤੇ ਲਾਓ ਕਿਹੜਾ ਇੱਕ ਕਮੇਟੀ ਇੱਕ ਮੈਂ ਹੋਰ ਦੱਸਾਂ ਜਿਹੜੇ ਪਟਿਆਲੇ ਤੋਂ ਉਮੀਦਵਾਰ ਆ ਉਹਨੂੰ ਤਾਂ 3 ਸਾਲ ਦੀ ਸਜ਼ਾ ਹੋਈ ਪਈ ਐ ਡਾਕਟਰ ਜਿਹੜਾ ਹੈਗਾ ਬਲਬੀਰ ਸਿੰਘ 3 ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਵਾਲੀ ਹੈ ਸੋ ਮੈਨੂੰ ਲੱਗਦਾ ਉਹਨਾਂ ਨੇ ਖੇੜਾ ਛੜਾਇਆ ਹੈ ਕਿ ਇਹ ਨਾ ਬੰਦਿਆਂ ਤੋਂ ਕਾਲੀਗੜੀ ਵਾਲ ਸੀਏ ਕੋ ਲੈ ਕੇ بار بار ਪੁੱਛ ਰਹੇ ਕਿ ਆਨਲੋਗ ਵਿੱਚ ਕਿਹੜਾ ਹੁੰਦਾ ਹੈ ਕਿ ਬਹੁਤ ਦੇਣੀਆਂ ਦੇ ਕ੍ਰਿਤੀ ਦੇ ਦੇਖੋ ਆਈ ਲੋਕ ਆ ਕੇ ਬਾਸ ਕਰ ਰਹੇ ਅੱਜ ਆਈ ਅੱਜ ਆ ਦੇਖੋ ਐਨਟੀ ਸਿੱਖ ਇਹਦੀ ਕੇਜਰੀਵਾਲ ਤੇ ਐਨਟੀ ਮਿਨੋਰਟੀਜ਼ ਦੀ ਕਿਵੇਂ ਸੋਚ ਹੈ ਆਪਣੇ ਕੇਜਰੀਵਾਲ ਦੀ ਸ਼ਰੋਮਨੀ ਅਕਾਲੀ ਦਲ ਸ਼ੁਰੂ ਤੋਂ ਕਹਿ ਰਿਆ ਸੀ ਜਿਹੜੇ ਆਪਣੇ ਬਹੁਤ ਭੈਣ ਭਰਾ ਸਿੱਖ ਭੈਣ ਭਰਾ ਜਿਹੜੇ ਪਾਕਿਸਤਾਨ ਸੀ ਅਫਗਾਨਿਸਤਾਨ ਸੀ ਉਹਨਾਂ ਨੂੰ ਉੱਥੇ ਬੜੀਆਂ ਪ੍ਰੋਬਲਮ ਆਈਆਂ ਤੁਸੀਂ ਦੇਖਿਆ ਹੋਣਾ ਗੁਰੂ ਘਰਾਂ ਦੇ ਉੱਤੇ ਬੰਬ ਵਿਸਪੋਰਟ ਹੋਏ ਕਈ ਉਦੋਂ ਛੱਡ ਗਿਆ ਤਕਰੀਬਨ 2 ਲੱਖ ਪਤਰ ਆਪਣੇ ਸਿੱਖ ਭੈਣ ਭਰਾ ਉੱਥੇ ਸੀ ਆਪਣੇ ਅਫਗਾਨਿਸਤਾਨ 'ਚ ਉਹ ਸਾਰੇ ਆਇਆ ਪਿਛਲੇ ਕਈ ਸਾਲਾਂ ਤੋਂ ਅਸੀਂ ਵੀ ਕਹਿ ਰਹੇ ਹਾਂ ਕਿ ਐਨਐਮ ਸਿਟੀਜ਼ਨਸ਼ਿਪ ਦਿੱਤੀ ਜਾਏ ਤੋ ਅਸੀਂ ਪਾਰਲੀਮੈਂਟ ਸੀਏ ਦਾ ਸਪੋਰਟ ਵੀ ਕੀਤੀ ਹੈ ਇਸ ਕਰਕੇ ਕੀਤੀ ਸੀ ਕਿ ਜਿਹੜੇ ਆਪਣੇ ਮਿਨੋਰਟੀਜ਼ ਉਥੇ ਰਹਿ ਗਈਆਂ ਜਿਹੜੀਆਂ ਪ੍ਰੋਸੀਕਿਊਟਡ ਹੈ ਜਿਨ੍ਹਾਂ ਨੂੰ ਤੰਗ ਕੀਤਾ ਜਾ ਰਿਹਾ ਹੈ ਘੱਟੋ ਘੱਟ ਆਪਣਾ ਦੇਸ਼ ਕਿਉਂਕਿ ਉਹ ਵੱਡਾ ਇੱਕ ਹੀ ਦੇਸ਼ ਹੁੰਦਾ ਸੀ ਤੋ ਇਸ ਕਰਕੇ ਜਿਹੜੀ ਇਹ ਸੋਚ ਹੈ ਬੜੀ ਐਂਟੀ ਪੰਜਾਬ ਐਂਟੀ ਸਿੱਖ ਸੋਚ ਪਹਿਲੇ ਤੋਂ ਹੀ ਪਤਾ ਸੀ ਮੈਂ ਕਿ ਕੇਜਰੀਵਾਲ ਦੀ ਹੈ ਤੇ ਹੁਣ ਹੌਲੀ ਹੌਲੀ ਉਹ ਚੀਜ਼ਾਂ ਬਾਹਰ ਨਿਕਲ ਰਹੀਆਂ ਜਿੱਦਾਂ ਬਾਕੀ ਪਾਰਟੀਆਂ ਦੀ ਲਿਸਟ ਆ ਰਹੀ ਹੈ ਉਮੀਦਵਾਰਾਂ ਦੀ ਸ਼ੋਨੀ ਕਾਲੀਦਾ ਦੀ ਲਿਸਟ ਅੱਜ ਆਏਗੀ ਕਿਉਂਕਿ ਗਠਜੰਬੰਦਨ ਦੀ ਗੱਲ ਕਰ ਰਹੇ ਹਾਲੇ ਸਾਡਾ ਤਾਂ ਅਸੀਂ ਤਾਂ 13 ਦੀ 13 ਸੀਟਾਂ ਲੜ ਰਹੇ ਹਾਂ ਤੁਹਾਨੂੰ ਯਾਪ ਵੀ ਦੇਖਿਆ ਮੈਂ ਤਾਂ ਮੇਰਾ ਸਾਡੀ ਕੈਂਪੇਨ ਤਾਂ ਸ਼ੁਰੂ ਹੈ ਪੰਜਾਬ ਬਚਾਓ ਮੋਰਚਾ ਜਿਹੜਾ ਯਾਤਰਾ ਕਰੀ ਮੈਂ ਧੰਨਵਾਦ ਕਰਦਾ ਸੰਗਤ ਦਾ ਪੰਜਾਬ ਦੀ ਲੋਕਾਂ ਦਾ ਜਿਹੜਾ ਇੰਨਾ ਪਿਆਰ ਦੇ ਰਿਹਾ ਤੁਸੀਂ ਰੋਜ਼ ਦੇਖੋ ਐ ਜੀ ਇਹ ਜਾਂ ਪਿਆਰ ਇਹ ਜਾਂ ਜੋਸ਼ ਮੈਂ ਆਪਣੇ 25 ਸਾਲ ਦੇ ਇਤਿਹਾਸ ਚ ਨਹੀਂ ਦੇਖਿਆ ਜਿਵੇਂ ਅੱਜ ਮਿਲ ਰਿਹਾ ਕਿਉਂ ਸਾਰੇ ਪੰਜਾਬੀਆਂ ਨੇ ਦੇ ਕੌਮ ਨੇ ਪੰਥ ਨੇ ਰਿਅਲਾਈਜ਼ ਕੀਤਾ ਹੈ ਕਿ ਜੋ ਕੁਝ ਵੀ ਬਣਿਆ ਪੰਜਾਬ ਜ ਅਕਾਲੀ ਦਲ ਦੀ ਸਰਕਾਰਾਂ ਨੇ ਬਣਾਇਆ ਹੈ ਅਕਾਲੀ ਦਲ ਨੇ ਪੰਜਾਬ ਨੂੰ ਬਿਲਡ ਕੀਤਾ ਹੈ ਆ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਆ ਉਹ ਆਉਂਦੀਆਂ ਸੀ ਲੁੱਟਦੀਆਂ ਸੀ ਤੇ ਲੁੱਟ ਕੇ ਬਾਹਰ ਚਲੇ ਜਾਂਦੀਆਂ ਸੀ ਇੱਕ ਵੀ ਨਿਸ਼ਾਨੀ ਤੁਸੀਂ ਮੀਡੀਆ ਵਾਲੇ ਬੈਠਿਓ ਇੱਕ ਵੀ ਐਗਜ਼ਾਮਪਲ ਕਿਸੇ ਕੋਈ ਪ੍ਰੋਜੈਕਟ ਦਾ ਕੋਈ ਡਿਵੈਲਪਮੈਂਟ ਦਾ ਕਿਸੇ ਚੀਜ਼ ਦਾ ਕੋਈ ਸਕੀਮ ਦਾ ਤੁਸੀਂ ਨਾ ਕਾਂਗਰਸ ਦੇ ਨਾਮ ਐਗਜ਼ਾਮਪਲ ਦੇ ਦੱਸ ਸਕਦੇ ਹੋ ਝਾੜੂ ਵਾਲੇ ਦਾ ਕੀ ਦੱਸਣਾ ਹਾਂਜੀ ਇੱਕ ਜਾਣਾ ਕਰ ਲਿਆ ਹਾਂ ਜੀ ਸ਼ੇਰੀ ਕੋਲੇ ਕੇ ਤਬੀ ਅਭੀ ਵੀ ਪੇਜ ਖਤਾ ਹੋਇਆ ਹੈ ਯਾਰ ਤੁਹਾਨੂੰ ਕੀ ਟੈਨਸ਼ਨ ਹੈ ਮੈਂ ਤਾਂ ਆਪ ਹੈਰਾਨ ਹੈ ਕਹਿੰਦੇ ਜੀ 3 ਵਜੇ 13 ਤਰੀਕ ਨੂੰ 3 ਵਜੇ ਮੀਟਿੰਗ ਹੋਣੀ ਹੈ 14 ਤਰੀਕ ਨੂੰ 5 ਵਜੇ ਹੋਣੀ ਹੈ ਮੈਂ ਉੱਥੇ ਹੁਣ ਕਿਤੇ ਯਾਤਰਾ 'ਚ ਹੁਣਾ ਤੁਸੀਂ ਆਪਣਾ ਮੀਡੀਆ ਦੇਖ ਲਓ ਜਾਂ ਪੀਡੀਸੀ ਚੈਨਲ ਦੇਖ ਲਿਆ ਕਰੋ ਮੈਂ ਕਿੱਥੇ ਆ ਤੁਹਾਨੂੰ ਪਤਾ ਹੀ ਲੱਗੇ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਅੰਦਰ ਯਾਤਰਾ ਕਰ ਰਿਹਾ ਹਾਂ ਹੁਣ ਵੀ ਮੈਂ ਤੁਹਾਨੂੰ ਦੱਸਦਾ ਇਹਦੇ ਬਾਅਦ ਜਲੰਧਰ ਜਾਣਾ ਜਲੰਧਰ ਦੇ ਬਾਅਦ ਮੈਂ ਪਿੰਡ ਬਾਦਲ ਜਾਣਾ ਚੈੱਕ ਕਰ ਲਿਓ ਰਾਤ ਨੂੰ ਤੇ ਉਹਦੇ ਬਾਅਦ ਸਵੇਰੇ ਸਾਡੀ ਕਮਲ ਸ਼ਖਮ ਤਾਂ ਰੇਹ ਪਹਿਲੀ ਵਾਰੀ ਉਹਨੇ ਗਿਆ ਕਿ ਸਾਡੀ ਗੱਲ ਚੱਲ ਰਹੀ ਹੈ ਵੀ ਇਹ ਥਾਂ ਤੇ ਨਹੀਂ ਬੋਲਦਾ ਉਸ ਤੋਂ ਬਾਅਦ ਇਹ ਗੱਲ ਚੱਲ ਰਹੀ ਹੈ ਮਤਲਬ ਉਹ ਤਾਂ ਇਸ ਵਾਰ ਵਾਰ ਯਾਰ ਦਸਾ ਕੀ ਹੈ ਮੀਡੀਆ ਜ਼ਿਆਦਾ ਇਹਨੂੰ ਬਿਲਡ ਕਰ ਰਿਹਾ ਹੈ ਜਨ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਹੈ ਨਾ ਬੀਜੇਪੀ ਵਾਲਿਆਂ ਨੂੰ ਪਤਾ ਯਾ ਕਿਸੇ ਨੂੰ ਪਤਾ ਹੈ ਅਸੀਂ ਸੋਸ਼ਲ ਮੀਡੀਆ ਮੀਡੀਆ ਹੁਣ ਇੰਨੇ ਵਜੇ ਕੱਲ ਹੋਊਗੀ ਪਰਸੋਂ ਹੋਊਗੀ 8:5 ਹੋਗੀ ਅਸੀਂ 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 ਐਟ ਦ ਮੂਮੈਂਟ ਅਸੀਂ 13 ਦੀਆਂ 13 ਸੀਟਾਂ ਲੜ ਰਹੇ ਐਟ ਦ ਮੂਮੈਂਟ ਮਤਲਬ ਸਾਡੀ ਐਲਾਈਅੰਸ ਪੀਐਸਪੀ ਨਾਲ ਸੀ ਅਸੀਂ ਤਾਂ ਤੋੜੀ ਨਹੀਂ ਨੋ ਆਈ ਐਮ ਨੋਟ ਰੂਲਿੰਗ ਸਾਡੀ ਪ੍ਰੈਜ਼ੈਂਟ ਮੈਂ ਉਹੀ ਕਹਿ ਰਿਹਾ ਹਾਂ ਨਹੀਂ ਸਾਡੀ ਸਾਡੀ ਐਲਾਈਅੰਸ ਸੀਪੀਏ ਸੀਪੀਏ ਪੰਜਾਬ ਫਰੰਟ ਵੀ ਬਣ ਰਿਹਾ ਜਿਹੜਾ ਮੈਂ ਤੁਹਾਨੂੰ ਅੱਜ ਕੱਲ ਕਰ ਰਿਹਾ ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ ਅਸੀਂ ਤਾਂ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮੈਂਡਡ ਪਾਰਟੀਆਂ ਐ ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਮੋਸਟ ਵੈਲਕਮ ਐਕਸੈਪਟ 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 ਐਂ ਦੇਖ ਰਿਹਾ ਜਿਵੇਂ ਕੋਈ ਨਹੀਂ ਅਸੀਂ ਸੀ ਕਾਂਗਰਸ ਨਾਲ ਤਾਂ ਜਾ ਨਹੀਂ ਸਕਦੇ ਝਾੜੂ ਵਾਲਿਆਂ ਤਾਂ ਜਾਣੀ ਸਕਦੇ ਬਾਕੀ ਅਸੀਂ ਬੀਐਸਪੀ ਸੀਪੀਏ ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ ਅਜੇ ਹੋਇਆ ਨਹੀਂ ਨਾ ਹਲੇ ਮੈਂ ਸੀਪੀਏ ਸੀਪੀਐਮ ਕੋਪਰਾ ਅਸੀਂ ਦੇਖਣਾ ਅਸੀਂ ਦੇਖਣਾ ਪੈਣਾ ਕਿ ਉਹ ਕਿੰਨਾ ਕਰ ਸਕਦੇ ਸਾਡੇ ਵਾਸਤੇ ਤਾਂ ਸਾਰੇ ਆਈ ਥਿੰਕ ਨੋ ਕੋਨ ਨਾ ਪੁੱਟ ਦੇਰ ਇਸ ਨੋ ਪੌਂਡ ਆ ਪੁੱਟਿੰਗ ਹਾਂਜੀ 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 ਦੇਖਣ ਨੂੰ ਮਿਲ ਜੇ ਮੁੱਖ ਮੰਤਰੀ ਹਰਵੇਆ ਜੀ ਅਗੋਤੀ ਦੇ ਵਿੱਚ ਟਕਰਾਰੂ ਕਿਵੇਂ ਦੇ ਦਿੰਦੇ ਸਨ ਇਹ ਸ਼ਰਮ ਆਉਂਦੀ ਹੈ ਕਹਿੰਦੇ ਉਹ ਸਾਡਾ ਮੁੱਖ ਮੰਤਰੀ ਹੈ ਸ਼ਰਮ ਆਉਂਦੀ ਹੈ ਕੌਮ ਨੂੰ ਹੁਣ ਅਸੀਂ ਜੇ ਬਾਹਰਲੇ ਸੂਬੇ ਜਾਈਏ ਤੇ ਲੋਕੀ ਹੱਸਦੇ ਆ ਤੁਹਾਡਾ ਮੁੱਖ ਮੰਤਰੀ ਹੈ ਮੈਂ ਤਾਂ ਬੀਬੀ ਨੂੰ ਕਿਹਾ ਉਹ ਕੀ ਕਹਿੰਦੇ ਤੁਸੀਂ ਉਹ ਨਸਲ ਦੇ ਚੈੱਕ ਕਰਾਓ ਮੈਨੂੰ ਲੱਗਦਾ ਨਸਲੀ ਹੈ ਨਹੀਂ ਮੁੱਖ ਮੰਤਰੀ ਦੀ ਤੋ ਐਸ ਕਰਕੇ ਚੈੱਕ ਕਰਕੇ ਪੰਜਾਬੀਆਂ ਨਾਲ ਠੱਗੀ ਹੋਈ ਐ ਪੰਜਾਬੀਆਂ ਨਾਲ ਠੱਗੀ ਹੋਈ ਐ ਮੱਖ ਮੰਤਰੀ ਕਹਿੰਦੇ ਲਾਇਕ ਨਹੀਂ ਐ ਮੈਂ ਤੁਹਾਨੂੰ ਆਦ ਕਰਦਾ ਬੀਬੀ ਦਾ ਜਿਨ੍ਹਾਂ ਨੇ ਦੇਖੋ ਸਾਰੀ ਪਾਰਟੀ ਨੂੰ ਇਕੱਠਾ ਕਰ ਦਿੱਤਾ ਸਾਰੇ ਪਰਿਵਾਰਾਂ ਨੂੰ ਇਕੱਠੇ ਕਰ ਦਿੱਤਾ ਸਾਡਾ ਪਰਿਵਾਰ ਹੁਣ ਇੱਕ ਐ ਸਾਡਾ ਇੱਕ ਨਿਸ਼ਾਨਾ ਐ ਪੰਜਾਬ ਨੂੰ ਬਚਾਉਣਾ ਥੈਂਕ ਯੂ